ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਮੇਰੇ ਗੁਆਂਢ ਪਿੰਡ ਦੀ ਵੀਡੀਓ ਹੈ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਤੇ ਤਿੰਨੇ ਹੀ ਸੂਏ ਸਵਾਏ ਆ ਤੇ ਤਿੰਨਾਂ ਮਗਰ ਨਹੀਂ ਵੱਛੀਆਂ ਨੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਬਾਈ ਜਸਵਿੰਦਰ ਸਿੰਘ, ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਆਪਣਾ ਮੋਗਾ ਜੀ।
ਜ਼ਿਲ੍ਹਾ, ਮੋਬਾਈਲ ਨੰਬਰ ਜੀ?
ਛਿਆਨਵੇਂ ਪੰਜ ਇਕੱਤੀ ਚੌਵੀ ਦੋ ਸੌ ਛੱਬੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਹੈਗਾ ਬਾਈ।
ਅੱਜ ਤੋਂ ਸ਼ੁਰੂ ਕਰਦੇ ਡੱਬੀ ਵੈੜ ਤੋਂ। ਸੂਆ ਕਿੰਨਵਾਂ ਵੀ?
ਇਹ ਪਲੂਣੀ ਹੈ, ਪਹਿਲੇ ਸੂਏ ਸੂਈ ਹੈ।
ਦੰਦੋ ਜੀ?
ਦੰਦੋਂ ਤਾਂ ਵੇਖੀ ਨਹੀਂ ਮੈਂ ਪੱਟ ਕੇ ਬਾਈ ਝੋਟੀ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਅੱਜ ਸੱਤ ਦਿਨ ਹੋ ਗਏ।
ਬੱਚਾ ਕਿੱਥੇ ਹੈ ਜੀ?
ਬੱਚਾ ਵੱਛੀ ਹੈ ਜੀ ਇਹਦੀ।
ਆਹ ਵੱਛੀ ਹੈ ਜੀ, ਰੰਗ ਪ੍ਰਿੰਟ ਵਾਲੀ ਹੈ ਵੱਛੀ ਪੂਰੀ ਚੰਗੀ।
ਹੂੰ ਹਾਂ, ਬਹੁਤ ਪੂਰੀ ਦਾ।
ਠੀਕ ਹੈ ਵੀਰੇ, ਕਿੰਨਾ ਦੁੱਧ ਤਿਆਰ ਆ ਜੀ?
ਇਹ ਥੱਲੇ ਤੇਰਾਂ ਕੁ ਲੀਟਰ ਦੁੱਧ ਤਿਆਰ ਆ।
ਜੋਕ ਕੇ ਦੇ ਦਾਂਗੇ ਜੀ?
ਹਾਂ, ਪੂਰਾ ਜੋਕ ਕੇ।
ਥਣਾ ਦੀ ਡਨ ਆ ਜੀ?
ਜਮਾਂ ਡਨ ਆ ਜੀ।
ਤੋੜ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਸੂਈ ਆ, ਬਾਈ ਕਹਿੰਦਾ ਦੰਦੋ ਆਪਾਂ ਚੈੱਕ ਨਹੀਂ ਕੀਤੀ ਜੀ। ਬੱਚਾ ਮਗਰ ਟੌਪ ਦੀ ਵੱਛੀ ਆ ਜੀ। ਤੇਰਾਂ ਲੀਟਰ ਨੈਟ ਦੁੱਧ ਤਿਆਰ ਆ ਵੀਰੇ। ਮੇਰੀ ਸਪੈਸ਼ਲ ਬੇਨਤੀ ਹੈ ਕਿ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਮਿਲਕਿੰਗ ਕਰਕੇ ਲੈ ਜਾਓ ਜੀ। ਬਾਕੀ ਕੁਆਲਿਟੀ ਦੇ ਪੱਖ ਤੋਂ ਚੰਗੀ ਹੈ ਤੇ ਮਗਰ ਮੇਨ ਗੱਲ ਬੱਚਾ ਵੀ ਚੰਗਾ ਜੀ। ਨਾੜੂਆ ਨਾਲ ਆ ਜੀ ਬੱਚੇ ਦਾ। ਥਣਾ ਦੀ ਡਨ ਆ ਜੀ?
ਜਮਾਂ ਡਨ ਆ ਬਾਈ, ਜਮਾਂ ਕੋਈ ਚੱਕਰ।
ਠੀਕ ਹੈ ਵੀਰੇ, ਥਣਾ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ। ਬਾਕੀ ਫੋੜ ਛਾਂਗ ਭੋਰਾ ਵੀ ਨਹੀਂ। ਥਣ ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਠੰਡੀ ਸੀਲ ਆ ਵੀਰੇ ਪੂਰੀ?
ਹਾਂ, ਪੂਰੀ ਠੰਡੀ ਸੀਲ ਆ ਬਾਈ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਕੈਮਰੇ ਦਾ ਕਰ। ਡਿਮਾਂਡ ਪਚਵੰਜਾ ਮੁੱਲ ਕਰਦੇ ਵੀ ਮਾਨ ਤਾਨ ਕਰ ਦਿਆਂਗੇ ਬਾਈ।
ਬਵੰਜਾ ਹਜ਼ਾਰ ਚ ਜੀ?
ਪਚਵੰਜਾ।
ਠੀਕ ਆ, ਪਚਵੰਜਾ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਤੇ ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਤੀਜਾ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀ ਅੱਜ ਚੌਥਾ ਦਿਨ ਆ ਸੂਈ ਨੂੰ।
ਚੌਥਾ ਦਿਨ ਆ ਜੀ। ਬੱਚਾ ਕਿਹੜਾ ਜੀ?
ਬੱਚਾ ਇਹਦੇ ਵੀ ਮਗਰ ਉਹ ਵੱਛੀ ਆ।
ਠੀਕ ਹੈ ਜੀ, ਉਹ ਵਾਲੀ ਵੱਛੀ ਹੈ, ਚੈੱਕ ਕਰ ਸਕਦੇ ਹੋ ਜੀ। ਤੇ ਇਹਦੇ ਥੱਲੇ ਨੈਟ ਬੋਲਾ ਕੇ ਦੁੱਧ ਆ ਜੀ?
ਬੋਲਾ ਹੀ ਆ, ਸਮਝ ਲਾ ਤੀਜਾ ਦਿਨ ਅੱਜ।
ਕਿੰਨਾ ਤਿਆਰ ਆ ਜੀ?
ਚੌਦਾਂ ਲੀਟਰ ਹੈਗਾ, ਯਾਨੀ ਸੱਤ ਲੀਟਰ ਡੰਗ ਦਾ ਪੂਰਾ ਤਿਆਰ ਆ।
ਚੌਦਾਂ ਲੀਟਰ, ਠੀਕ ਆ। ਥਣਾ ਦੀ ਡਨ ਆ ਜੀ?
ਹੂੰ, ਡਨ ਆ ਪੂਰੀ।
ਠੀਕ ਆ ਜੀ, ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ, ਤੀਜਾ ਦਿਨ ਸਮਾਂ ਹੋ ਗਿਆ ਸੂਈ ਨੂੰ। ਚੌਦਾਂ ਲੀਟਰ ਨੈਟ ਬੋਲਾ ਤਿਆਰ ਆ ਜੀ। ਬਾਕੀ ਫਿਕਸ ਅਡਰ ਆ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ। ਥਣ ਤੁਸੀਂ ਨੇੜੇ ਤੋਂ ਵੀ ਚੈੱਕ ਕਰ ਸਕਦੇ ਹੋ। ਥਣ ਕਰ ਲਓ ਜੀ ਚੈੱਕ। ਬਾਕੀ ਅੱਗੇ ਤੋਂ ਤੁਹਾਡੀ ਸੇਵਾ ਦੇ ਸਿਰ ਤੇ ਹੈ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਠੰਡੀ ਸੀਲ, ਥਣਾਂ ਦੀ ਡਨ ਹੋਊਗੀ, ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਜੀ। ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਫਾਇਦਾ ਤੁਹਾਡਾ ਵੀਰੇ ਇਹ ਹੋ ਜਾਣਾ ਕਿ ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ। ਤੇ ਇਹਦੀ ਵੀਰੇ ਜਾਇਜ਼ ਜੀ ਡਿਮਾਂਡ ਜਮਾ?
ਇਹਦਾ ਚੁਰੰਜਾ ਮੁੱਲ ਕਰਦੇ ਆ ਵੀ ਮਾਨ ਤਾਨ ਇਹ ਚੋਂ ਕਰ ਦਿਆਂਗੇ ਬਾਈ।
ਠੀਕ ਹੈ, ਜੋੜਾ ਲੈ ਜੇ ਵੀਰੇ ਸੱਜਣ ਕੋਈ?
ਮਾਨ ਤਾਨ ਵੱਧ ਹੋ ਜੂ ਬਾਈ।
ਠੀਕ ਹੈ ਜੀ, ਜੇ ਕੋਈ ਠੀਕ ਹੈ ਜੀ, ਜੇ ਕੋਈ ਜੋੜਾ ਲੈ ਜੂ ਤਾਂ ਬਾਈ ਕਹਿੰਦਾ ਮਾਣ ਤਾਣ ਵੱਧ ਹੋ ਜਾਊਗਾ ਜੀ।
ਮੈਂ ਮੁੱਲ ਆਪਾਂ ਪਹਿਲਾਂ ਹੀ ਖਿੱਚਣਾ ਕੀਤੇ ਆ।
ਜੇ ਕੱਲੀ ਕੱਲੀ ਲਊ ਤਾਂ ਮਾਣ ਤਾਣ ਉੱਝਾ ਹੋ ਜੂ। ਬੱਚਾ ਤੁਹਾਨੂੰ ਦਿਖਾ ਦਿੰਨੇ ਆ, ਮਗਰ ਵੱਛੀ ਆ ਜੀ। ਬਾਕੀ ਥਣ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ। ਚੁਰੰਜਾ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਜ਼ਰੂਰ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ। ਹਵਾਨਾ ਸੋਹਣਾ ਫਿਟਨੈਸ ਵਾਲਾ, ਬਾਕੀ ਚੈੱਕ ਕਰ ਲਓ ਜੀ। ਕੱਟ ਵਾਲਾ ਬੱਚਾ ਇਹਦੇ ਮਗਰ, ਬੱਚੇ ਸਾਰੀਆਂ ਮਗਰ ਹੀ ਵੱਛੀਆਂ ਜੀ। ਫਾਇਦਾ ਹੋ ਜਾਣਾ ਵੀਰੇ, ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਮਿਲ ਜਾਣਾ ਜੀ। ਅੱਗੇ ਵੀਰੇ ਤਿੰਨ ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ।
ਇਹ ਕਦੋਂ ਸੂਈ ਹੈ ਜੀ?
ਤੀਜਾ ਦਿਨ ਹੀ ਇਹਨੂੰ ਅੱਜ।
ਇਹਦੇ ਮਗਰ ਬੱਚਾ ਜਿਹੜਾ ਉਹ ਬਾਈ ਬੱਚੇ ਜੀ?
ਇਹਦੇ ਮਗਰ ਵੱਛੀ ਆ ਵੀਰੇ, ਹੈ ਉਹਨੂੰ ਥੋੜਾ ਜਿਹਾ ਬੁਖਾਰ।
ਠੀਕ ਆ, ਥੋੜੇ ਡਾਊਨ ਆ, ਪਹਿਲਾਂ ਦੱਸ ਦਿੰਦੇ ਆ।
ਹਾਂ ਹਾਂ, ਉਹਨੂੰ ਆਪਾਂ ਟੀਕਾ ਟੂਕਾ ਲਵਾਏ ਵੇ ਆ, ਹੋ ਸਕਦਾ ਰਿਕਵਰੀ ਕਰ ਜੇ ਵੀ।
ਠੀਕ ਹੈ ਜੀ, ਠੀਕ ਹੈ ਵੀਰੇ। ਕਿੰਨਾ ਬੋਲਾ ਤਿਆਰ ਹੈ ਜੀ?
ਇਹ ਸੋਲਾਂ ਕਿਲੋ ਦੁੱਧ ਜਾਣੀ ਇਹ ਇਸ ਟਾਈਮ ਤਿਆਰ ਆ ਇਹਦੇ ਥੱਲੇ।
ਜੋਕ ਕੇ ਦੇ ਦਾਂਗੇ।
ਹਾਂ ਹਾਂ, ਪੂਰੀ ਡਨ ਆ ਯਾਰ, ਕੋਈ ਚੱਕਰ
ਥਣਾ ਦੀ ਡਨ ਆ ਜੀ, ਇਹ ਵੀ ਤੋੜ ਕੇ ਦਿਖਾ ਦੀ ਵੀਰੇ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਸੂਆ ਬਾਈ ਦਸ ਦਾ ਦੂਜਾ ਸੂਈ ਆ, ਬੱਚਾ ਇਹਦੇ ਮਗਰ ਵੀ।
ਵੀਹ ਤੋਂ ਪਲੱਸ ਇਹਨੇ ਹੁਣੇ ਹੀ ਜਾ ਵੜਨਾ ਯਾਰ।
ਠੀਕ ਹੈ ਜੀ, ਵੱਛੀ ਆ ਜੀ। ਵੀਹ ਤੋਂ ਪਲੱਸ ਦੀ ਉਮੀਦ ਆ ਜੀ। ਬਾਕੀ ਸੋਲਾਂ ਕਿਲੋ ਨੈਟ ਤਿਆਰ ਆ। ਬੱਚਾ ਵੀਰੇ ਪਹਿਲਾਂ ਹੀ ਦੱਸ ਦਿੰਦੇ ਥੋੜਾ ਜਿਹਾ ਸੈੱਕ ਆ ਜੀ। ਬਾਕੀ ਵੈਸੇ ਟੀਕਾ ਬਾਈ ਦੱਸਦਾ ਮੈਡੀਕਲ ਦੇਤੇ ਆਪਾਂ ਤੇ ਕਰਮ ਵਾਲਾ ਠੀਕ ਹੋ ਜੂ, ਪਰ ਆਪਣਾ ਦੱਸਣ ਦਾ ਫਰਜ਼ ਆ ਕਿਉਂਕਿ ਵੀਡੀਓ ਥੋੜੀ ਕੱਲ ਨੂੰ ਅਪਲੋਡ ਹੋਊਗੀ, ਬਣਾ ਆਪਾਂ ਸ਼ਾਮ ਨੂੰ ਰਹੇ।
ਹੈ ਬਹੁਤ ਜਾਤ ਵਾਲੀ ਬੱਚੀ।
ਹੈ ਜਾਤ ਵਾਲੀ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਵੀਰੇ
ਇਹਦਾ ਪਝੱਤਰ ਮੁੱਲ ਕਰਦੇ ਆ ਵੀਰੇ, ਮਾਨ ਤਾਨ ਹੋ ਜੂ।
ਹੋ ਜੂ ਮਾਨਤਾਨ? ਠੀਕ ਆ ਜੀ, ਇਹਦੀ ਡਿਮਾਂਡ ਬਾਈ ਪਝੱਤਰ ਹਜ਼ਾਰ ਰੁਪਿਆ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰਾਂਗੇ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।